ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਹਾਂ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ, ਖਾਸ ਹੀ ਭਗਤੇ ਭਾਈ ਚੋਂ ਬਾਈ ਵੀਡੀਓ ਬਣਾ ਰਹੇ ਹਾਂ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ।
ਹਾਂ ਜੀ, ਠੀਕ ਹੈ ਬਾਈ।
ਨਾਮ ਤੇ ਮੋਬਾਈਲ ਨੰਬਰ ਬੋਲੋ।
ਨਾਮ ਮੰਦਰ ਪੰਡਤ ਆ ਜੀ।
Mobile number?
9855830528।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜੇ ਸੂਈ ਹੈ ਡਾਕਟਰ ਸੂਈ।
ਕਦੋਂ ਸੂਈ ਹੈ ਬਾਈ?
ਇਹ ਸੁਬਹਾ ਹੀ ਸੂਈ ਆ, ਜੇਰ ਹੁਣ ਸਿੱਟਣ ਵਾਲੀ ਹੋਈ ਆ ਜੀ।
ਠੀਕ ਆ ਬਾਈ, ਬੱਚਾ ਕੀ ਦੇਤਾ ਇਹਨੇ?
ਬੱਚਾ ਹੈ।
ਬੱਚਾ ਦੇਤਾ, ਠੀਕ ਆ। ਸੁਬਾ ਸੂਈ ਆ ਬਾਈ ਤੇ ਜੇਰ ਦਾ ਜਿਹੜਾ ਲਾੜਾ ਤੁਰਿਆ ਵਾ, ਜੇਰ ਥੋੜੇ ਟਾਈਮ ਤਾਈਂ ਕਰਮ ਵਾਲੀ ਦੀ ਪੈ ਜਾਣੀ ਆ। ਕਿੰਨਾ ਕੁ ਬੋਲਾ ਬਾਈ ਕੱਢਿਆ ਇਹਦਾ?
ਇਹ 2 ਕਿਲੋ ਕੱਢਿਆ, ਐਵੇਂ ਮੈਂ ਮਾਰ ਤੇ ਗਿਆ ਝੂਠ।
ਠੀਕ ਆ ਬਾਈ।
ਹਾਂ, ਬੱਚਾ ਹੀ ਚੰਗਾ ਕੱਲਾ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਦੇ ਦੂ 20 ਕਿਲੋ।
ਠੀਕ ਆ ਬਾਈ, 20 ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆ। ਤਾਜੀ ਸੂਈ ਆ, ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ। ਜੇਰ ਬਾਈ ਤੁਰੀ ਵੀ ਆ, ਲੜ ਦੇਖੋ ਜਮਾਂ ਤੁਰਿਆ ਵਾ, ਪੈ ਜਾਣੀ ਆ। ਤੇ ਲੇਵਾ ਦੇਖੋ ਬਾਈ, ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ ਬਾਈ, ਕਮਾਲ ਦਾ ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ। ਮੂਹਰੋਂ ਵੀ ਲੇਵਾ ਚੈੱਕ ਕਰ ਲਓ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੁਈ ਕਿਵੇਂ ਆ ਜੀ?
ਚੋਣ ਇੱਕ ਨੰਬਰ ਆ ਡਾਕਟਰ।
ਚੋਣ ਇੱਕ ਨੰਬਰ ਆ ਕਰਮ ਵਾਲੀ ਦਾ। ਲੇਵਾ ਤੇ ਥਣ ਦੇਖੋ ਬਾਈ, ਗੁਲਾਬੀ ਥਣ, ਮੁੱਠੀ ਵਾਲਾ ਥਣ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਤੇ ਬੱਚੇ ਵੀ ਬਹੁਤ ਚੰਗੇ ਪਾਉਂਦੀ ਆ, ਬੱਚਾ ਵੀ ਬਹੁਤ ਚੰਗਾ ਦਿੱਤਾ। ਚਲੋ ਦੇ ਬੱਚਾ ਦਿੱਤਾ, ਉਹ ਗੱਲ ਵੱਖਰੀ ਆ ਬਾਈ। ਕੱਦ ਚੰਗਾ, ਬਰੀਡ ਚੰਗੀ ਆ ਬਾਈ। ਤੇ ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ। ਦੁੱਧ ਵੀ ਚੰਗਾ ਪਾ ਦੂ, ਬਰੀਡ ਵਾਲੀ ਜਾਤ ਵਾਲੀ ਵਹਿੜ ਆ, ਕੱਦ ਵਾਲੀ ਵਹਿੜ ਆ। ਕੀ ਮੁੱਲ ਆ ਬਾਪੂ ਜਾਇਜ਼ ਇਹਦਾ?
ਮੁੱਲ ਐਂ ਡਾਕਟਰ ਜੇ ਤਾਂ 80 85 ਵੀ ਥੋੜਾ ਹੈ। ਆਪਾਂ 75,000 ਰੁਪਏ ਲੈ ਲਾਂਗੇ।
ਠੀਕ ਆ ਬਾਈ, ਮੁੱਲ ਕਰਾਉਣਾ 80 85 ਹਜ਼ਾਰ, ਜਿੰਨਾ ਮਰਜ਼ੀ ਮੰਗ ਲਾ ਬਾਈ ਕਹਿੰਦਾ ਕੋਈ ਚੱਕਰ ਨਹੀਂ। 75,000 ਦੀ ਵਹਿੜ ਆ ਜਿਹੜੀ ਦੇ ਦਿਆਂਗੇ ਬਾਈ। ਮੁੱਲ ਜਮਾਂ ਜਾਇਜ਼ ਆ, ਵਹਿੜ ਚੰਗੀ ਆ, ਥਣ ਲੇਵਾ ਚੰਗਾ, ਲੇਵਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ ਬਾਈ। ਤੇ ਚਵਾਈ ਚੁਈ ਵੀ ਓਕੇ ਆ। ਤੇ ਲੇਵਾ ਦੇਖੋ, ਲੇਵਾ ਬਹੁਤ ਚੰਗਾ। ਤੇ ਕਿਸੇ ਵੀਰ ਨੂੰ ਵਹਿੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।